ਅੱਜ ਅਸੀਂ ਖੜੇ ਆ ਨਗਰ ਤੋਂ ਝੰਡੇ ਪੀਰ ਨੂੰ ਜਿਹੜੀ ਸੜਕ ਜਾ ਰਹੀ ਆ। ਇਹ ਸੜਕ ਜਿਹੜੀ ਆ ਝੰਡੀ ਪੀਰ ਕਤਪਾਲੋਂ ਆਸ਼ਾ ਹੋਰ ਪਿੰਡ ਨੂੰ ਲਿੰਕ ਕਰਦੀ ਆ। ਇੱਕ ਇਹ ਬਹੁਤ ਹੀ ਧਾਰਮਿਕ ਸਥਾਨ ਆ। ਜਿਹੜੀ ਸੜਕ ਲੋਕ ਕਾਫੀ ਲੰਮੇ ਸਮੇਂ ਤੋਂ ਮੰਗ ਕਰ ਰਹੇ ਕਿ ਸੜਕ ਨੂੰ ਬਣਾਇਆ ਜਾਵੇ। ਹੁਣ ਆਪਾਂ ਜਿਹੜੇ ਪਿੰਡ ਦੇ ਇਲਾਕੇ ਦੇ ਲੋਕ ਆ, ਆਪਾਂ ਇਹਨਾਂ ਨਾਲ ਗੱਲ ਕਰਦੇ ਆ, ਇਹ ਕੀ ਕਹਿਣਾ ਚਾਹੁੰਦੇ ਆ, ਇਹ ਸਰਕਾਰ ਜਾਂ ਪ੍ਰਸ਼ਾਸਨ ਕੀ ਮੰਗ ਕਰਦੇ ਆ। ਹੁਣ ਆਪਾਂ ਪੁੱਛਦੇ ਆ, ਇੱਥੇ ਖੜੇ ਆ, ਇਹਨਾਂ ਨਾਲ ਗੱਲ ਕਰਦੇ ਵੀ ਕੀ ਕਹਿਣਾ ਚਾਹੁੰਦੇ ਆ।
ਸਭ ਤੋਂ ਪਹਿਲਾਂ ਇੱਥੇ ਤੁਹਾਡਾ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਅਸੀਂ ਨਾਗੀ ਸਾਹਿਬ। ਆਹ ਦੇਖੋ ਵੀ ਸੜਕ ਦਾ ਹਾਲ ਕਾਫੀ ਸਮੇਂ ਤੋਂ ਇਹ ਪੁਰਾਣਾ ਆ ਜੀ। ਬਹੁਤ ਲੰਬੇ ਸਮੇਂ ਅਰਸੇ ਤੋਂ ਸਾਡੀ ਪਿੰਡਾਂ ਵਾਲਿਆਂ ਦੀ ਇਹ ਮੰਗ ਸੀਗੀ ਕਿ ਵੀ ਜਲਦੀ ਤੋਂ ਜਲਦੀ ਬਣੇ, ਪਰ ਕਿਸੇ ਨੇ ਇਹਦੀ ਸਾਰ ਨਹੀਂ ਲਈ ਗਈ। ਅੱਜ ਫੇਰ ਦੁਬਾਰਾ ਅਸੀਂ ਪੁਰਜੋਰ ਇਹਨਾਂ ਪਿੰਡਾਂ ਦੇ ਜੋ ਵੀ ਹੈਗੇ ਆ ਤੇ ਉਹਨਾਂ ਨੇ ਬੇਨਤੀ ਮਤਲਬ ਪ੍ਰਸ਼ਾਸਨ ਨੂੰ ਔਰ ਤੁਹਾਡੇ ਜ਼ਰੀਏ ਕਰ ਰਹੇ ਆ ਕਿ ਜਲਦੀ ਤੋਂ ਜਲਦੀ ਇਹ ਸੜਕ ਬਣਨ ਦੀ ਰੱਖੀ ਜਾਵੇ। ਔਰ ਇਹ ਸੜਕ ਨਗਰ ਤੋਂ ਲੈ ਕੇ ਝੰਡੀ ਪੀਰ ਇਹਦੇ ਵਿਚਕਾਰ ਪਿੰਡਾਂ ਦੇ ਤਿੰਨ ਚਾਰ ਪਿੰਡਾਂ ਦੀਆਂ ਪੰਚਾਇਤਾਂ ਨੇ ਔਰ ਸਾਡੇ ਮੇਨ ਇੱਕ ਦਰਬਾਰ ਬਾਬਾ ਝੰਡੀ ਪੀਰ ਬਹੁਤ ਇਤਿਹਾਸਕ ਜਗ੍ਹਾ ਜੀ, ਬੜੀ ਉੱਥੇ ਸੰਗਤ ਆਉਂਦੀ ਹੈ, ਦੂਰੋਂ ਦੁਰਾਡੇ ਤੋਂ ਆ ਕੇ ਨਮਸਤਕ ਹੁੰਦੀ ਹੈ, ਆਪਣੀਆਂ ਮੰਗਾਂ ਪੂਰੀਆਂ ਕਰਦੀ ਹੈ। ਸੋ ਬੇਨਤੀ ਹੈ ਵੀ ਸ਼ਾਸਨ ਪ੍ਰਸ਼ਾਸਨ ਨੂੰ ਕਿ ਇਹ ਜਲਦੀ ਤੋਂ ਜਲਦੀ ਸੜਕ ਨੂੰ ਬਣਾਇਆ ਜਾਵੇ।
ਇਸ ਵਾਰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਵੀ ਇਹੀ ਕਹਿੰਦੇ ਵੀ ਸੜਕ ਬਣ ਜਾਵੇ ਛੇਤੀ, ਅਸੀਂ ਹੋਰ ਕੀ ਕਹਿਣਾ।
ਜਿੱਦਾਂ ਤੁਸੀਂ ਦੱਸਦੇ ਵੀ ਤੁਹਾਡਾ ਪਿੰਡ ਕਤਪਾਲੋਂ ਆ, ਵੀ ਤੁਸੀਂ ਜਦੋਂ ਸਾਡੇ ਲੰਬੇ ਸਮੇਂ ਤੋਂ, ਤੁਸੀਂ ਕੀ ਕਹਿਣਾ ਚਾਹੁੰਦੇ ਸਰਕਾਰ ਤੋਂ, ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਹਾਂਜੀ। ਅਸੀਂ ਇਹ ਮੰਗ ਕਰਦੇ ਹਾਂ ਕਿ ਜਿਹੜੀ ਨਗਰ ਤੋਂ ਝੰਡੀ ਪੀਰ ਰੋਡ ਹੈ, ਇਹ ਸੜਕ ਲਿੰਕ ਰੋਡ ਆ, ਉਹ ਇਤਿਹਾਸਕ ਹੈਗੀ ਆ ਜਗ੍ਹਾ ਐਂਡ ਲੋਕ ਬੜੀ ਦੂਰੋਂ ਦੂਰੋਂ ਪਹੁੰਚਦੇ। ਇਹ ਸੜਕ ਮੇਰਾ ਖਿਆਲ ਸਾਰੀ ਝੰਡੀ ਪੀਰ ਤੱਕ ਇਹ ਟੁੱਟੀ ਪਈ ਆ। ਇਸ ਕਰਕੇ ਅਸੀਂ ਮੰਗ ਰੱਖਦੇ ਹਾਂ ਕਿ ਜਲਦੀ ਤੋਂ ਜਲਦੀ ਬਣਾਈ ਜਾਵੇ ਅਤੇ ਇਹ ਸੜਕ ਦਾ ਬਹੁਤ ਬੁਰਾ ਹਾਲ ਹੈ। ਇੱਕ ਕਈ ਬੱਚੇ ਇੱਥੇ ਡਿੱਗਦੇ ਵੀ ਆ।
ਤੁਹਾਡਾ ਇਸ ਬਾਰੇ ਸੜਕ ਬਾਰੇ ਕੀ ਕਹਿਣਾ ਜੀ?
ਇਹ ਸੜਕ ਬਾਰੇ ਤਾਂ ਮੈਂ ਇਹੀ ਕਹੂੰਗਾ ਜੀ, ਪਹਿਲਾਂ ਤੇ ਧੰਨਵਾਦ ਸਾਰਿਆਂ ਨੂੰ। ਇਹ ਸੜਕ ਤਾਂ ਕਈ ਸਾਲਾਂ ਤੋਂ ਮੈਂ ਦੇਖਿਆ ਕਦੇ ਬਣਦੀ ਹੋਈ ਨਹੀਂ ਜੀ। ਜੇ ਬਣਦੀ ਆ ਤੇ ਫਿਰ ਇੱਥੇ ਟੋਏ ਹੁੰਦੇ ਆ। ਇਹਦੇ ਇਹ ਰਾਹ ਤੇ ਕਦੇ ਸਾਫ਼ ਹੋਇਆ ਹੀ ਨਹੀਂ। ਬਸ ਹੋਰ ਤਾਂ ਹਾਂਜੀ।
ਜਿੱਦਾਂ ਹੁਣ ਜਿਹੜੀ ਸਰਕਾਰ ਆ ਜਾਂ ਜਿਹੜਾ ਸੰਬੰਧਿਤ ਵਿਭਾਗ ਆ, ਤੁਸੀਂ ਕੀ ਮੰਗ ਕਰਦੇ ਹੋ ਉਹਨਾਂ ਦੇ ਕੋਲੋਂ?
ਜੇ ਬਣਾ ਦੇਣ ਤਾਂ ਬੜੀ ਮਿਹਰਬਾਨੀ। ਜਿਵੇਂ ਮੰਨ ਲਓ ਸਾਰੀ ਦੁਨੀਆ ਨੂੰ ਆਉਣਾ ਜਾਣਾ, ਦੇਖੋ ਕਿੰਨਾ ਪਰੇਸ਼ਾਨ ਆ। ਜਦੋਂ ਮੀਂਹ ਪੈ ਜਾਂਦੇ ਆ ਫਿਰ ਤਾਂ ਬਹੁਤ ਔਖਾ ਹੁੰਦਾ, ਕਈ ਵਾਰ ਪਰਿਵਾਰ ਹੁੰਦਾ ਨਾਲ, ਘਰ ਦੇ ਬੱਚੇ ਹੁੰਦੇ ਆ।
ਇੱਥੇ ਪਾਣੀ ਦੀ ਚੱਕਣਾ, ਪਾਣੀ ਦੀ ਮਾੜਾ ਜਿਹਾ।
ਤੇ ਹੁਣ ਇੱਧਰ ਕੁੜੀਆਂ ਜਾਂਦੀਆਂ ਨੇ ਪੜ੍ਹਨ, ਕਾਲਜ ਨੂੰ ਜਾਂਦੀਆਂ ਨੇ, ਉਹ ਤੁਰ ਕੇ ਪਾਣੀ ਦੇ ਵਿੱਚ ਦੀ ਕਿਵੇਂ ਜਾਣਗੀਆਂ?
ਇਹ ਰੋਡ ਤੇ ਕੋਈ ਇਤਿਹਾਸਕ ਸਥਾਨ ਵੀ ਹੈਗਾ ਇੱਥੇ ਕੋਈ?
ਹਾਂਜੀ, ਇੱਕ ਆਪਣਾ ਝੰਡੀ ਪੀਰ ਸਾਹਿਬ ਆ ਮੰਨ ਲਓ, ਜਿਹੜਾ ਬਹੁਤ ਦੁਨੀਆ ਮੰਨਦੀ ਆ ਵੀ ਉੱਥੇ ਬਹੁਤ ਦੁਨੀਆ ਦੂਰੋਂ ਦੂਰੋਂ ਆਉਂਦੀ ਹੈ, ਚੰਡੀਗੜ੍ਹ ਤੱਕ ਵੀ ਜਾਂਦੀ ਹੈ ਤੇ ਫਿਰ ਉਹ
ਤੁਸੀਂ ਕੀ ਕਹਿਣਾ ਚਾਹੁੰਦੇ ਸੜਕ ਬਾਰੇ?
ਸੜਕ ਬਾਰੇ ਤਾਂ ਮੈਂ ਇਹੀ ਕਹਿਣਾ ਚਾਹੁੰਦਾ, ਛੇਤੀ ਤੋਂ ਛੇਤੀ ਬਣੇ, ਠੀਕ ਨੀ? ਬਹੁਤ ਚਿਰ ਹੋ ਗਿਆ ਦੇਖਦੇ ਨੂੰ, ਇੱਧਰ ਕੁੜੀਆਂ ਜਾਂਦੇ, ਸਾਰੇ ਜਣੇ ਜਾਂਦੇ, ਔਖਾ ਹੋ ਜਾਂਦਾ ਲੰਘਣਾ। ਬਹੁਤ ਪਾਣੀ ਖੜਦਾ ਜਦੋਂ ਮੀਂਹ ਪੈਂਦਾ।
ਸਾਡੀ ਸੜਕ ਦਾ ਬਹੁਤ ਮੰਦਾ ਹਾਲ ਹੈ ਜੀ। ਇੱਥੇ ਜਦੋਂ ਮੀਂਹ ਪੈ ਜਾਂਦਾ, ਪਾਣੀ ਪਾਣੀ ਖੜ੍ਹ ਜਾਂਦਾ, ਲੰਘ ਨਹੀਂ ਹੁੰਦਾ ਇੱਥੋਂ। ਤੇ ਇਹਨੂੰ ਕੀਤਾ ਜਾਵੇ, ਮੁਰੰਮਤ ਕੀਤੀ ਜਾਵੇ, ਇਹਨੂੰ ਦੁਬਾਰਾ ਬਣਾਇਆ ਜਾਵੇ ਜੀ ਸਾਰਾ।
ਬਸ ਇਹੀ ਆ ਵੀ ਜੋ ਪਹਿਲਾਂ ਵੀ ਬੋਲਿਆ, ਹੁਣ ਵੀ ਇਹੀ ਕਹੂੰਗਾ ਵੀ ਆ ਦੇਖ ਹੀ ਲਿਆ ਹਾਲਾਤ, ਉਧਰ ਨੂੰ ਦਿਖਾਓ। ਦੇਖੋ ਕਿ ਇਹ ਕਿਸ ਤਰ੍ਹਾਂ ਲੰਘਦੇ ਨੇ ਲੋਕ ਇਹਨਾਂ ਦੇ। ਆ ਦੇਖੋ ਜੋ ਹਾਲਾਤ ਨੇ ਇਹ ਸੜਕ ਦੇ, ਬਹੁਤ ਬੁਰੀ ਹਾਲਤ ਆ। ਕਈ ਵਾਰੀ ਐ ਨਹੀਂ ਕਰ ਹਨਾ? ਕਈ ਵਾਰੀ ਇੱਥੋਂ ਸੜਕ ਤੋਂ ਬੱਚਿਆਂ ਦੀਆਂ ਸਕੂਲੀ ਬੱਸਾਂ ਜਿਹੜੀਆਂ ਉਹ ਵੀ ਖਤਰੇ ਵਿੱਚ ਪੈ ਜਾਂਦੀਆਂ, ਵੀ ਡਿੱਗ ਜਾਂਦੀਆਂ, ਬੱਚੇ ਬਹੁਤ ਬੁਰੀ ਹਾਲਤ ਕਈ ਵਾਰੀ ਕੱਢਦੇ ਨੇ। ਸੋ ਬੇਨਤੀ ਆ ਪ੍ਰਸ਼ਾਸਨ ਨੂੰ ਵੀ ਜਲਦੀ ਤੋਂ ਜਲਦੀ ਇਹਨੂੰ ਸੜਕ ਨੂੰ ਤਿਆਰ ਕੀਤਾ ਜਾਵੇ ਜੀ।
ਇਹ ਜਿਹੜੀ ਸੜਕ ਆ ਨਗਰ ਤੋਂ ਝੰਡੇ ਪੀਰ ਨੂੰ ਜਾ ਰਹੀ ਆ, ਇਲਾਕਾ ਵਾਸੀ ਦੱਸ ਰਹੇ ਵੀ ਸੜਕ ਕਾਫੀ ਲੰਬੇ ਟੁੱਟੀ ਹੋਈ ਆ। ਸਰਕਾਰਾਂ, ਸੰਬੰਧਿਤ ਵਿਭਾਗ, ਮੰਤਰੀਆਂ ਤੋਂ ਵੀ ਮੰਗ ਕੀਤੀ ਹੈ ਤੇ ਕਿਸੇ ਨੇ ਪੂਰੀ ਨਹੀਂ ਕੀਤੀ। ਇਹਨਾਂ ਦੀ ਮੰਗ ਆ ਵੀ ਜਿਹੜੀ ਸਰਕਾਰ ਆ ਜਲਦ ਤੋਂ ਜਲਦ ਇਹ ਸੜਕ ਬਣਾਈ ਜਾਵੇ, ਜਿਹੜੀਆਂ ਸੰਗਤਾਂ ਵਿਸ਼ਵ ਪੱਧਰ ਤੋਂ ਆਉਂਦੀਆਂ ਵੀ ਉਹਨਾਂ ਨੂੰ ਕੋਈ ਮੁਸ਼ਕਲ ਨਾ ਆਵੇ। ਕੈਮਰਾਮੈਨ ਸਿੰਘ ਨਾਲ ਗੁਰਸ਼ਾਨ ਸਿੰਘ, ਨਾਗੀ ਦੀ ਵਿਸ਼ੇਸ਼ ਰਿਪੋਰਟ।
ਚਲੋ ਹੁਣ ਉੱਥੇ ਚਲੋ, ਆਓ ਜੀ, ਆ ਜਾਓ, ਇੱਧਰ ਵੀ ਲਓ।
ਬਸ ਹੋ ਗਿਆ, ਹੋ ਗਿਆ।